ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਦੇ ਵਿੱਚ, ਮੁੱਦਕੀ ਪਿੰਡ ਦੇ ਵਿੱਚ। ਤੇ ਮੁੱਦਕੀ ਤੋਂ ਜਿਹੜੀ ਪਤਲੀ ਵਾਲਾ ਸੜਕ ਆ, ਉਸ ਰੋਡ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਵਿਕਾਊ ਆ ਬਾਈ ਹੁਣਾਂ ਦੇ, ਤਿੰਨ। ਇੱਕ ਤੁਹਾਨੂੰ ਵਿਖਾ ਦੇਣਾ ਮਾਲੀ ਤੇ ਦੋ ਵਿਖਾ ਦੇਣੀਆਂ ਤੁਹਾਨੂੰ ਗਾਵਾਂ। ਗੱਲਾਂ ਬਾਤਾਂ ਕਰਾਂਗੇ ਬਾਈ ਹੁਣਾਂ ਦੇ ਨਾਲ, ਸਾਰੀ ਡਿਟੇਲ ਲੈ ਕੇ ਦਊਂਗਾ ਕੱਲੇ ਕੱਲੇ ਜਾਨਵਰ ਦੇ ਬਾਰੇ, ਕੱਲੇ ਕੱਲੇ ਜਾਨਵਰ ਨੂੰ ਤੋਰ ਫਿਰ ਕੇ ਵਿਖਾਊਂਗਾ। ਆ ਵੀਰੇ ਸਾਇਲੈਂਟ ਹੀ ਲਾਓ। ਔਰ ਹਰ ਪੱਖ ਤੋਂ ਜਿਹੜੀ ਮਜ਼ਬੂਤੀ ਹੋਊਗੀ ਅੰਗਾ ਪੈਰਾਂ ਦੇ ਵਿੱਚ। ਤੁਹਾਨੂੰ ਇੱਕ ਪਲੂਣ ਵੱਛੀ ਵਿਖਾਉਣੀ ਆ ਤੁਹਾਡੇ ਮੌਸਮ ਦੇ ਕੰਮ ਦੀ, ਤੁਹਾਡੇ ਘਰ ਦੇ ਕੰਮ ਦੀ। ਜਿਹੜੇ ਘਰੇ ਦੁੱਧ ਪੀਣ ਨੂੰ ਚੀਜ਼ ਗਹਿਣਾ ਜਾਂ ਲੱਭਦੇ ਫਿਰਦੇ ਆ ਨਾ, ਉਹਨਾਂ ਦੇ ਲਈ ਬਾਹਲੀ ਟਿਕਾਣੇ ਦੀ ਵੱਛੀ ਆ ਮਿੱਤਰੋ, ਕਿਉਂਕਿ ਅੱਗੇ ਆਹ ਮੌਸਮ ਦੇ ਵਿੱਚ ਆਹ ਦੋ ਤਿੰਨ ਮਹੀਨੇ ਚੀਜ਼ਾਂ ਭਾਲਿਆ ਨਹੀਂ ਥਿਆਉਣੀਆਂ। ਤਿੰਨ ਚੀਜ਼ਾਂ ਵਿਖਾਊਂਗਾ ਟੋਟਲ ਤੁਹਾਨੂੰ, ਤਿੰਨਾਂ ਚੀਜ਼ਾਂ ਦੇ ਬਾਰੇ ਜਾਣੂ ਕਰਵਾਊਂਗਾ। ਇੱਕ ਤੁਹਾਨੂੰ ਐਂਡ ਤੇ ਦਿਖਾ ਦੂੰਗਾ ਮਿੱਤਰੋ ਮਾਲੀ। ਮਾਲੀ ਆ ਜਿਹੜਾ ਉਹ ਵੀ ਪ੍ਰੋਪਰ ਸੀਮਨ ਵਾਲਾ, ਪ੍ਰੋਪਰ ਰਿਕਾਰਡ ਵਾਲਾ ਦਿਖਾਊਂਗਾ, ਕੋਈ ਕਹਿਣ ਵਾਲੀ ਗੱਲ ਨਹੀਂ ਹੋਊਗੀ। ਤੇ ਘਰ ਜਿਸ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦੇ ਨਾਲ ਨਾਲ ਜਾਨਵਰ ਵੀ ਬਾਈ ਹੁਣਾਂ ਦੇ ਟਿਕਾਣੇ ਤੇ ਘਰੇ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਲਿਆਂਦੇ ਹੋਏ ਦੋ ਜਾਨਵਰਾਂ ਦੇ ਦਰਸ਼ਨ ਕਰਾਉਣੇ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ ਸਰ।
ਸਿਹਤਾਂ ਤੇ ਪਰਿਵਾਰ? ਅੱਛਾ, ਨਾਮ ਦੱਸ ਦੇ ਕਿਹੜਾ ਦੀ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ। ਰਵਿੰਦਰ ਬਾਈ, ਗੱਲ ਇਉਂ ਆ ਵੀ ਸ਼ੌਂਕ ਤੈਨੂੰ ਵਪਾਰ ਦਾ ਵੀ ਆ ਤੇ ਜਾਨਵਰਾਂ ਦਾ ਵੀ ਹਨਾ।
ਹਾਂਜੀ ਹਾਂਜੀ
ਇੱਕ ਤੇਰੀ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਗੁੜੀਆ ਤੇਰੀ ਨਾਲ ਮੈਂ ਚੋਂਦੀ ਸੀ ਹਨਾ, ਕਾਫੀ ਚਰਚਾ ਦਾ ਵਿਸ਼ਾ ਰਿਹਾ।
ਹਾਂਜੀ ਹਾਂਜੀ।
ਮੈਨੂੰ ਆਪਣੀ ਗੁੜੀਆ ਬੁਲਾ ਯਾਰ, ਕਿੱਥੇ ਆ, ਮੈਨੂੰ ਚੇਤਾ ਆ ਗਿਆ। ਆ ਜਾ ਪੁੱਤ ਇੱਥੇ ਆ ਸੀ। ਲੈ ਬਾਈ, ਮਿਲੀਅਨ ਦੇ ਵਿੱਚ ਵੀਡੀਓ ਨੂੰ ਤੁਸੀਂ ਮੁਹੱਬਤ ਦਿੱਤੀ ਆ, ਕਿਉਂਕਿ ਉਹ ਵੀਡੀਓ ਦੇ ਫੋਨ ਕਾਲਾਂ ਮੈਨੂੰ ਵੀ ਬਹੁਤ ਆਈਆਂ। ਪੁੱਤ ਕਿਹੜੀ ਕਲਾਸ 'ਚ ਪੜ੍ਹਦਾ? ਠੀਕ ਆ, ਮੈਂ ਕਲਾ ਬਾਈ ਤੇਰੇ ਨਾਲ ਤਾਂ। ਹੋਰ ਫਿਰ ਪੁੱਤ ਕੀ ਹਾਲ ਚਾਲ?
ਠੀਕ ਹੈ।
ਵਧੀਆ। ਨਾਮ ਦੱਸ ਦੇ ਕਿਹੜਾ ਨਹੀਂ ਮੈਨੂੰ?
ਗੁਰਲੀਨ।
ਗੁਰਲੀਨ। ਅੱਛਾ ਗੁਰਲੀਨ, ਫਿਰ ਸ਼ੌਂਕ ਤੈਨੂੰ ਪੁੱਤ ਮੱਝਾਂ ਮੁੱਝਾਂ ਦਾ ਚੋਣ ਚਾਣ ਦਾ ਸ਼ੁਰੂ ਤੋਂ ਹੀ ਆ? ਚੋ ਲੈਂਦੀਆਂ ਨੇ ਸਾਰੇ ਆ? ਪਾਪਾ ਪੈਸੇ ਪੂਸੇ ਦੇ ਦਿੰਦਾ ਕਿ ਨਹੀਂ ਦੇ ਦਿੰਦਾ? ਇਹ ਕਮਾਈ ਕਾ ਇਹ ਫਿਰ ਦੇ ਦਿੰਦਾ ਹੁੰਦਾ? ਸਹੀ ਦੱਸੀ ਪੁੱਤ ਇਮਾਨਦਾਰੀ ਨਾਲ, ਅੱਜ ਝੂਠ ਨਾ ਮਾਰੀ, ਕੁਛ ਨਹੀਂ ਹੁੰਦਾ ਹੈ। ਨਹੀਂ ਦਿੰਦਾ ਨਾ, ਕੋਈ ਨਾ ਕਰਾਂਗੇ ਆਪਾਂ ਇਹਦੇ ਦੋ ਬਾਈ ਗੱਲ ਮਾੜੀ ਆ ਤੇਰੇ ਵਾਸਤੇ ਹੈ। ਦੱਸਦਾ ਨਹੀਂ ਹੁਣ, ਦੱਸ ਦੇ। ਚੱਲ ਬਾਈ ਹਾਸਾ ਖੇਡਾ ਪੁੱਤ, ਕੋਈ ਗੱਲ ਨਹੀਂ, ਵੱਡਾ ਹੋ ਜਾ, ਸਾਰਾ ਕੁਝ ਤੇਰਾ ਹੀ ਆ ਹਨਾ। ਤੇ ਇਹ ਫਿਰ ਜਿਵੇਂ ਹੁਣ ਆਹ ਗਾਂ ਲਿਆਂਦੀ ਨਵੀਂ ਤੇਰੇ ਪਾਪੇ, ਇਹ ਵੀ ਚੋ ਲੈਂਦੀ ਹੈ ਕਿ ਨਹੀਂ?
ਹਾਂਜੀ।
ਚੋ ਲੈਂਦੀ ਨਹੀਂ? ਬੈਠੀ ਥੱਲੇ ਪੁੱਤ ਮਾੜਾ ਜਿਹਾ, ਬਾਲੂਗੀ ਕਿ ਬੱਚੇ ਛੱਡੇ ਤੋਂ?
ਹਾਂ ਹਾਂ, ਭਾਲੂਗੀ।
ਬੈਠੀ ਪੁੱਤ ਮਾੜਾ ਜਿਹਾ। ਲੈ ਡਰਦੀ ਆ ਨਾ ਬਾਈ ਨਾ। ਲੈ ਆਹ ਵੇਖ ਲਓ ਬਾਈ, ਲੈ ਹੁਣ ਹੁਣ ਤਾਂ ਵਿਕੀ ਪਈ ਆ ਸਮਝ ਲਓ।
ਚੋ ਵੀ ਦਿੰਦੀ, ਧਾਰਾਂ ਮਾਰਦੀ।
ਮਾਰੀ ਪੁੱਤ ਧਾਰਾਂ ਬਾਈ, ਚੋਣ ਹੀ ਬਹੁਤ ਚੰਗਾ ਕੁੜੀ ਦਾ ਯਾਰ, ਕਮਾਲ ਆ।
ਲੈ ਆਪੇ ਕਾਮਯਾਬੀ ਦੀ ਮੰਜ਼ਿਲ ਨੇੜੇ ਆ ਬਾਈ, ਹਨਾ ਬਾਈ? ਇਹ ਚੀਜ਼ਾਂ ਬੱਚੇ ਨੂੰ ਹਮੇਸ਼ਾ ਲੈ। ਠੀਕ ਆ ਪੁੱਤ, ਧੰਨਵਾਦ ਤੇਰਾ। ਹੁਣ ਆਦੇ ਪਾਪੇ ਨੂੰ ਮੈਕ ਲਾ ਦੇ, ਇਹਨੂੰ ਕਹ ਰੇਟ ਸਹੀ ਸਹੀ ਕਰਦੀ ਕਿ, ਠੀਕ ਹੈ, ਇਹਨੂੰ ਕਹ ਰੇਟ ਦੀ ਬਾਲਾ ਕਰਨਾ। ਹੋਰ ਬਾਈ ਕੀ ਹਾਲ ਚਾਲ ਆ ਫਿਰ?
ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਐਨ ਚੜ੍ਹਦੀ ਕਲਾ ਦੇ ਵਿੱਚ ਸਾਰੇ? ਠੀਕ ਹੈ। ਜਾਨਵਰ ਦੋ ਵਿਖਾਉਣੇ ਆ, ਤਿੰਨ ਸੌਰੀ, ਹਨਾ?
ਹਾਂਜੀ,
ਪਹਿਲੇ ਨੰਬਰ ਤੇ ਇਸੇ ਵੈੜ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਬਈ ਇਹਦੀ ਯਾਰ?
ਪਹਿਲਾ ਸੂਆ ਜੀ ਵੈੜ ਇਹ।
ਪਹਿਲਾ ਸੂਆ ਤੇ ਤੀਜਾ ਦਿਨ ਅੱਜ, ਮਗਰ ਪਹਿਲਵਾਨ ਆ ਗਿਆ ਲੱਗਦਾ ਹਨਾ, ਵੱਛਾ ਹੈ।
ਹਾਂ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ ਜੀ। ਹਾਂਜੀ, ਹਾਂ, ਪਹਿਲਵਾਨ ਹੀ ਗਿੱਲਾ ਨਾੜੂ ਵੇਖ ਲਓ ਜੀ। ਹਾਂ, ਬੱਚਾ ਆ ਗਿਆ।
ਠੀਕ ਆ। ਅੱਛਾ ਵੀਰੇ, ਸੀਲ ਨਿਕਲੀ ਚੋਣ ਚਾਣ ਨੂੰ ਬਈ?
ਹਾਂਜੀ, ਚੁਆਈ ਸੀ ਭਲਾ ਜਵਾਕ ਚੋਈ ਜਾਣ ਕੋਈ ਚੀਜ਼ ਹੋਵੇ।
ਅੱਛਾ ਯਾਰ, ਜੈਲੀ ਆ ਹੈ ਇਹ।
ਹਾਂ ਹਾਂਜੀ, ਦੰਦੋਂ ਚਾਰ ਦੰਦ ਹੋ ਗਈ।
ਦੰਦੋਂ ਕਿਵੇਂ ਆ ਵੀਰੇ? ਚਾਰ ਦੰਦ ਹੋ ਗਈ।
ਹੂੰ,
ਅੱਛਾ ਬ੍ਰਦਰ, ਆਪਣੀ ਖਰੀਦੀ ਹੈ ਜਾਂ ਲੈ ਮਤਲਬ ਘਰ ਦੀ ਆ?
ਨਹੀਂ ਖਰੀਦਿਆ ਹੋਇਆ ਆਪਣਾ।
ਖਰੀਦੀ ਆ, ਠੀਕ ਹੈ ਬਈ, ਸਿਆਣੀ ਗੱਲ ਆ, ਕਿਹੜਾ ਚੋਰੀ ਖੋਲ ਕੇ ਲਿਆਉਂਦੀਆਂ।
ਹਾਂ, ਹੂੰ ਹੂੰ ਚੋਣ ਓਕੇ ਆ ਜੀ।
ਤੇ ਚੋਣ ਚਾਣ ਕਿਵੇਂ ਲੱਗਾ ਬਾਈ? ਸੀਲ ਵਾਲਾ ਤਾਂ ਹੁਣ ਮੈਂ ਕਹਿੰਦਾ ਹੀ ਕੋਈ ਨਹੀਂ, ਇਹ ਤਾਂ ਦੱਸ ਹੀ ਦਿੱਤਾ ਇਹਨੇ ਆਪ ਹੀ, ਹਨਾ?
ਹਾਂ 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 ਹਾਂ, ਉਂਝ ਆਪਾਂ ਰੱਸੀ ਰੱਸੀ ਵੀ ਲਾ ਦਿੰਦੇ ਨਾਲ, ਰੱਸੀ ਲਾ ਕੇ ਜਿਹੜਾ ਵੀ ਭੈਣ ਭਰਾ ਕੋਈ ਜੂੜ ਪਾ ਕੇ ਚੋਣਾ ਚਾਹੁੰਦਾ, ਕਈ ਨਹੀਂ ਉਵੇਂ ਚਾਹੁੰਦੇ, ਜਿਵੇਂ ਮਰਜ਼ੀ ਚੋ।
ਤੇ ਰੇਟ ਬਾਈ? ਅੱਛਾ ਹੂੰ ਹਾਂ ਵੀ ਜੂੜ ਵੀ ਪਾ ਸਕਦੇ ਉਵੇਂ। ਨਹੀਂ, ਇੱਕ ਗੱਲ ਘਰੇ ਚੋਣ ਵਾਲੇ ਲਈ ਬੰਦੇ ਲਈ ਗਹਿਣਾ ਚੀਜ਼ ਆ, ਪੰਜ ਸੱਤ ਸੂਏ ਚੋਊਗਾ ਵੀ ਟਿਕਾ ਕੇ ਅਗਲਾ।
ਹਾਂ ਹੂੰ, ਹਾਂਜੀ ਹਾਂਜੀ।
ਹੁਣ ਕਿੰਨਾ ਬੋਲੇ ਤੋਂ ਸਟਾਰਟਿੰਗ ਹੋਈ ਹੋਊਗੀ ਬਾਈ?
ਇਹ ਕੱਲ ਖਾਲੀ ਕਰਤੇ ਸੀਗੀ, ਗਿਆਰਾਂ ਲਗਭਗ ਹੈਗਾ ਜੀ, ਆਪਾਂ ਦਸ ਹੀ ਕਹਿੰਦੇ ਆ ਜੀ।
ਹੂੰ ਗਿਆਰਾਂ ਦੇ ਲੱਗ ਸੋਲਾਂ, ਪੰਦਰਾਂ ਸੋਲਾਂ ਦੁੱਧ ਖੁੱਲਾ ਦੇ ਜੂਗੇ ਨਾ ਬਾਈ?
ਹਾਂ, ਖੁੱਲਾ ਦਊ ਜੀ। ਹਾਂਜੀ, ਖੁੱਲਾ।
ਹਾਂ, ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਤੋਂ ਜਾਂਦੀ ਨਹੀਂ।
ਹਾਂ ਹਾਂ ਹਾਂ
ਅੱਛਾ, ਇਹ ਬਹੁਤ ਆ ਇਹਨੂੰ ਪਹਿਲਾਂ ਸੂਏ ਪੰਦਰਾਂ ਸੋਲਾਂ ਕਿਲੋ ਵੀਹ ਬਾਈ ਤੇ, ਹਾਂ, ਨਾਲੇ ਖੁੱਲੀ ਵੈੜ ਆ ਯਾਰ।
ਹਾਂ, ਦੂਜੇ ਸੂਏ ਨੂੰ ਵੀਹ ਬਾਈ ਤੇ ਜਾਊਗੇ। ਹਾਂ ਹਾਂ
ਅੱਛਾ ਇੱਕ ਗੱਲ ਹੋਰ ਆ ਵੀਰੇ, ਮੰਨ ਲਾ ਜਿਵੇਂ ਦੁੱਧ ਵੀ ਇਹਦਾ ਚੰਗਾ ਹੋਊਗਾ, ਹੂੰ ਰੇਟ ਫਿਰ ਕੀ ਰਹੂਗਾ ਉਸਤਾਦ?
ਹਾਂ, ਹਾਂਜੀ ਹਾਂਜੀ, ਦੁੱਧ ਬਹੁਤ ਵਧੀਆ। ਰੇਟ ਬਾਹਠ ਹਜ਼ਾਰ ਰੁਪਈਆ ਜੀ।
ਐ ਨਾ ਬਾਹਠ ਹਜ਼ਾਰ ਰੁਪਈਆ ਤੇ ਬਾਹਠ ਬਹੁਤ ਬਣ ਜਾਂਦਾ, ਦੋ ਵਾਰੀ ਥੁੱਕ ਮੁੱਕ ਜਾਂਦੀ ਮੂੰਹ ਚ।
ਨਹੀਂ, ਆਪਾਂ ਜਾਇਜ਼ ਕੀਤਾ ਮੁੱਲ,
ਕਿੰਨੇ ਦੀ ਦੇਣੀ, ਕਿੰਨੇ ਦੀ? ਹਾਂ ਨਾ ਕਾਟੇ ਬਾਟੇ ਜਮਾ ਠਾਟੇ।
ਤੂੰ ਦੱਸ ਦੇ ਫਿਰ।
ਮੈਂ ਤਾਂ ਨਾ ਪਚਵੰਜਾ ਦੇ ਥਾਂ ਵਿਖਾ ਦੇ।
ਘਾਟਾ ਪੈਂਦਾ ਪੈਂਦਾ ਨਾ,
ਨਹੀਂ ਪੈਂਦਾ ਫਿਰ। ਨਹੀਂ ਯਾਰ ਜਾਣਦੇ, ਮੈਂ ਕੋਈ ਭਕਾਈ ਵਾਲਾ ਗੱਲ ਨਹੀਂ ਕੀਤੀ ਤੇਰੇ, ਬਸ ਦੋ ਛੱਡਦੀ ਆ ਗੱਲ ਕਰ, ਤੇਰੇ ਨਾਲ ਭਕਾਈ ਵਾਲਾ ਰੇਟ ਨਹੀਂ ਲਾਉਂਦਾ।
ਸੱਠ ਦੀ ਦੇ ਦਾਂਗੇ ਆਪਾਂ।
ਕੱਢੀ ਬਾਹਰ ਨੂੰ ਤੋਰੀ ਮਾੜਾ।
ਹੁਣ ਇਹਦੋਂ ਘਟਾਉਣਾ ਫਿਰ।
ਮੈਂ ਕੋਈ ਨਾ ਨਹੀਂ ਘਟਾਉਂਦੇ ਹੁਣ, ਹੁਣ ਨਹੀਂ ਲਾਉਂਦੇ ਫੋਨ ਤੋਂ। ਸਤਵੰਜਾ ਹਜ਼ਾਰ ਨੌ ਸੌ ਨੜਿਨਵੇਂ ਵਾਲੇ ਨਾਲ ਆਇਆ ਅੱਜ ਬਈ। ਹਾਲੇ ਮਿੱਤਰੋ ਵੇਖੋ ਕਰਾਂ ਦੀ। ਲੈ ਜੀ ਲੰਮੀ ਲੈ ਜੀ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਬੱਚੀ ਹੈ ਨਾ।
ਹੂੰ,
ਹੂੰ ਬਲੂਨ ਚਾਰ ਦੰਦ ਆ ਮਿੱਤਰੋ, ਮਤਲਬ ਜਰਸੀ ਦਾ ਕ੍ਰੋਸ ਅੰਗ ਆ।
ਬੱਚੇ ਦਾ ਬਾਲਾ ਕਰ।
ਬੱਚੇ ਤੁਸੀਂ ਚਾਹੇ ਤਾਂ ਜਰਸੀ ਟੌਪ ਲੈ ਲਿਆ ਜੇ ਬਈ, ਇਹ ਤੁਹਾਡੇ ਤੇ ਡਿਪੈਂਡ ਆ ਟੀਕਾ ਕਿਹੜਾ ਭਰਾਉਣਾ। ਜੇ ਤਾਂ ਢਾਈ ਸੌ ਵਾਲਾ ਭਰਾਉਣਾ ਤੇ ਫਿਰ ਤਾਂ ਮਿੱਤਰੋ ਹੋ ਜਾ ਹੋਊਗਾ, ਤੇ ਫਿਰ ਜੇ ਚੰਗਾ ਭਰਾ ਲੋਗੇ ਤਾਂ ਚੰਗਾ ਨਤੀਜਾ ਆ ਜਾਊਗਾ। ਤੇ ਆਹ ਅੰਗ ਆ ਨਾ ਜਿਹੜਾ, ਆਹ ਚੀਜ਼ ਆ ਜਿਹੜੀ ਜੋ ਸੀਲ ਪਾਣਾ ਜਿਹੜਾ ਗੁੜੀਆਂ ਨੇ ਵੇਖ ਲਓ ਤੁਸੀਂ ਚੋ ਕੇ ਵਿਖਾ ਦਿੱਤੀ ਆ, ਮੈਂ ਸ਼ਾਰਟ ਦੇ ਵਿੱਚ ਵੀ ਪਾਉਂਗਾ। ਬਹੁਤ ਚੰਗਾ ਮੈਨੂੰ ਇਹ ਚੀਜ਼ ਲੱਗੀ ਸੀਲ ਪਾਣ, ਜਿਵੇਂ ਪਹਿਲਣ ਵੱਛੀ ਆ ਹਨਾ ਬਈ। ਪਸਮ ਆਈ ਹੁਣ ਤਾਂ ਲਾ ਦਈਏ ਬੱਚਾ ਬਈ, ਮਾਰੀ ਧਾਰਾ ਦੋ ਦੋ।
ਹਾਂਜੀ ਹਾਂਜੀ, ਹਾਂ ਲਾ ਦਿੰਨੇ।
ਵੈਸੇ ਤਾਂ ਆਪਾਂ ਮਰਾਈਆਂ ਹੋਈਆਂ ਪੁੱਤ, ਤੇਰੇ ਤੋਂ ਹੀ ਮਰਾਉਣੀਆਂ, ਤੂੰ ਹੀ ਮਾਰ, ਕੋਈ ਨਹੀਂ ਆਪਾਂ ਨੀ ਇਹਨਾਂ ਤੋਂ ਨਹੀਂ ਮਰਾਉਣੀ। ਆਇਆ ਬਹਿ ਥੱਲੇ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਹਿੰਦਾ ਨਹੀਂ ਦੋਵੇਂ ਪਾਸੇ ਵੀ ਭਾਲੇ ਦੀ ਬਈ।
ਨਹੀਂ, ਇੱਕ ਪਾਸੇ ਆਪਾਂ ਬੈਨੇ ਭਾਲੂਗੇ, ਐ ਸੀਲ ਆ ਠੰਡੀ ਪੂਰੀ।
ਹਾਂ ਸੀਲ ਆ ਠੰਡੀ, ਪਤਾ ਹੀ ਕੋਈ ਨਹੀਂ ਬੱਚੀ ਨੂੰ।
ਹਾਂ ਹਾਂ,
ਨਹੀਂ ਠੀਕ ਆ ਯਾਰ, ਬਸ ਮਾਰੀ ਦੋ ਦੋ ਧਾਰਾਂ।
ਚੋ ਚੱਲ
ਹੂੰ ਬਸ ਠੀਕ ਆ ਪੁੱਤ, ਪਾਸ ਹੋ ਜਾ, ਪਾਸੇ ਹੋ, ਪਾਪੇ ਨੂੰ ਮਾਰ ਲੈ। ਨਹੀਂ ਠੀਕ ਆ ਯਾਰ, ਹਨਾ ਪੈਸੇ ਤਾਂ ਲੱਗ ਜਾਣਗੇ, ਪਰ ਇਹ ਤਾਂ ਨਹੀਂ ਹੈਗਾ ਗੁਆਂਢੀਆਂ ਦੇ ਘਰੇ ਬਾਲਟੀ ਪਈ ਹੋਊਗੀ।
ਚੱਲ।
ਠੀਕ ਆ ਬਾਈ, ਓਕੇ। ਬਸ ਬਾਹਲੀ ਦੇ ਚੋਈ ਆਪਾਂ ਸ਼ੋਰਟ ਵੀ ਬਣਾਉਣਾ ਹਨਾ। ਅੱਛਾ ਵੀਰੇ, ਵੱਛੀ ਕਿਵੇਂ ਆ ਇਹ?
ਇਹ ਪਲੂਣੀ ਆ ਜੀ।
ਅੱਛਾ ਪਹਿਲਾਂ ਨਹੀਂ ਹੈ, ਇੱਕੋ ਘਰੇ ਜੋੜਾ ਆਇਆ ਇਹ ਵੀਰੇ?
ਹਾਂ, ਪਹਿਲਾਂ ਨਹੀਂ ਆ, ਇੱਕੋ ਘਰੋਂ ਜੋੜਾ ਆਇਆ ਜੀ।
ਅੱਛਾ, ਤੇ ਇਹ ਕਿੰਨੇ ਚਿਰ ਦੀ ਗੱਭਣ ਆ ਬ੍ਰਦਰ?
ਹਾਂ, ਇਹ ਸੱਤ ਮਹੀਨੇ ਕੰਪਲੀਟ ਆ, ਅੱਠਵਾਂ ਮਹੀਨਾ ਜਾਂਦਾ, ਹਫਤਾ ਲੰਘ ਗਿਆ ਉੱਤੋਂ ਦੇ।
ਚੈੱਕ ਕਰਾਈ ਹੋਈ ਹੈ?
ਹਾਂਜੀ, ਚੈੱਕ ਜੀ।
ਸੱਤ ਮਹੀਨੇ ਕੰਪਲੀਟ ਆ, ਅੱਠ ਮਹੀਨੇ ਮਤਲਬ ਕਹਿਣ ਤੋਂ ਬਾਅਦ ਦੋ ਢਾਈ ਮਹੀਨੇ ਦੀ ਕੱਚੀ ਗਿੱਲ ਗਈ ਹਨਾ, ਦੋ ਦੰਦ ਹੈ।
ਹਾਂ, ਆਪਦੀ ਕੋਈ ਕਰਾਉਣੀ ਕਰਾ ਵੀ ਸਕਦਾ। ਹਾਂ ਹਾਂ, ਇਹ ਦੋ ਦੰਦ ਆ ਜੀ, ਦੋ ਦੋ ਮਹੀਨਿਆਂ ਤੋਂ ਘੱਟ ਹੀ ਰਹਿ ਗਈ ਆ।
ਹੂੰ ਅੱਛਾ ਠੀਕ ਆ ਵੀਰੇ, ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਹਨਾ ਬਾਈ, ਚੋਲੀ ਝਾੜੀ ਵੇਖੀ।
ਹਾਂ, ਦੋ ਮੰਨ ਲੈ। ਹਾਂ ਬਈ, ਗਰਮੀ ਗਰਮੀ ਦੇ ਕੰਮ ਦੀਆਂ ਬਸ।
ਹੂੰ ਇਹ ਕੀ ਮੁੱਲ ਰੱਖਿਆ ਬਾਈ ਇਹਦਾ?
ਇਹ ਆਪਾਂ ਦੇ ਦਾਂਗੇ ਅੜਤਾਲੀ ਹਜ਼ਾਰ ਦੀ, ਦੋ ਦੰਦ ਆ ਜੀ।
ਇਹ ਦੰਦੋਂ ਕਿਵੇਂ ਆ ਵੀਰੇ? ਦੋ ਦੰਦ ਆ।
ਹਾਂ।
ਤੇ ਕੱਢੀ ਬਾਹਰੋਂ ਤੋਰੀ ਵੀਰੇ ਮੁੜਾ। ਲੈ ਵੀ ਮਿੱਤਰੋ, ਦੰਦੋਂ ਦੋ ਦੰਦ ਆ, ਅੜਤਾਲੀ ਹਜ਼ਾਰ ਰੁਪਈਆ ਕੀਮਤ ਆ। ਬਾਕੀ ਕਰਾਉਣਾ ਸੌਦਾ ਮੈਨੂੰ ਤੁਰਦੀ ਵੇਖ ਲਿਓ ਤਾਂ ਖੜੀ ਤਾਂ ਚਾਲੀ ਚਾਲੀ ਕਰਦੀ ਆ, ਤੁਰਦੀ ਵੇਖੋ ਕੀ ਕਹਿੰਦੀ ਆ, ਥੋੜਾ ਬਹੁਤ ਹੀ ਵੱਧਦੀ ਆ ਯਾਰ। ਹੈਂ ਲਿਆ ਵੀਰੇ, ਕੱਦ ਕੁੱਦ ਬਹੁਤਾ ਬੈਠਦਾ ਹਨਾ ਬਾਈ।
ਹੂੰ
ਇੱਕ ਗੱਲ ਹੈਗੀ ਆ, ਜਿਹੜੇ ਬੰਦੇ ਨੇ ਨਵਾਂ ਫਾਰਮ ਫੁਰਮ ਪਾਉਣਾ, ਨਵਾਂ ਦੁੱਧ ਦੁੱਧ ਨੂੰ ਲੈਣੀ, ਉਹਦੇ ਲਈ ਲਾਹੇਵੰਦ ਚੀਜ਼ ਆ। ਬਣਦੇ ਬਈ ਯਾਰ, ਥਲਿਆਰਾ ਧਲੂਰਾ ਨਹੀਂ ਪਾਇਆ ਹਨਾ ਬਾਈ।
ਤਲਿਆਰਾਂ ਸੰਗਲ ਤੇ ਪਾਈਆਂ ਹੋਈਆਂ, ਇਹ ਸੰਗਲ ਹੀ ਪਾਇਆ ਸੀ ਪਹਿਲਾਂ ਇਹਨਾਂ ਦਾ।
ਕਿੰਨੇ ਦਾ ਰੱਸਾ ਫੜਾਈਏ ਫਿਰ, ਕਾਟੇ ਵਾਟੇ ਕਰ ਰਹਿੰਦੇ, ਐ ਨਹੀਂ ਗੱਲ ਬਣਨੀ।
ਦੋ ਹਜ਼ਾਰ ਦਾ ਮਾਣ ਤਾਨ ਕਰ ਦਾਂਗੇ ਤੇਰੇ ਕਰਕੇ।
ਇਹ ਤਾਂ ਚਾਲੀ ਚਾਲੀ ਜੇ ਕਰਦੀ ਆ, ਮੈਂ ਤੈਨੂੰ ਚੱਲਦੀ ਆ। ਵੈਸੇ ਤਾਂ ਮਾੜਾ ਜਿਹਾ ਸੋਚੀਏ ਤਾਂ ਵੱਛੀ ਚੰਗੀ ਆ, ਕੋਈ ਮਾੜੀ ਨਹੀਂ, ਪਰ ਅੱਜ ਚਾਲੀ ਦੋ ਮਹੀਨੇ ਪੱਠੇ ਪਾਉਣੇ ਆ ਯਾਰ।
ਪੱਠੇ ਪਾਉਣੇ, ਚੀਜ਼ ਵੀ ਗਰਮੀ ਦਾ ਆਪਾਂ ਤੋਹਫਾ ਹੀ ਦੇ ਦੇਣਾ ਹੈ।
ਆ ਯਾਰ ਤੋਹਫਾ ਤਾਂ ਮੈਂ ਤੇਰੀ ਗੱਲ ਸਾਨੂੰ ਤਾਂ ਹੁਣ ਇਹ ਲੈਣੀ ਆ ਜਿੰਨੇ ਹਨਾ ਵੀਰੇ, ਉਹਨੇ ਵੀ ਲੱਭਣ ਨੂੰ ਹੀ ਲੈਣੀ, ਹਰ ਬੰਦਾ ਵਾਧੇ ਨੂੰ ਹੀ ਲੈਂਦਾ ਹਨਾ।
ਹੂੰ ਇਹ ਤਾਂ ਹੈ। ਚਲੋ
ਉਹ ਵੀ ਸਿਆਣਾ। ਕਿੰਨੇ ਦੇ ਕਾਟੇ ਬਾਟੇ ਜਾਓ?
ਚੁਤਾਲੀ ਹਜ਼ਾਰ ਦੀ ਦੇ ਦਾਂਗੇ ਸਰਬਾ ਤੇਰੇ ਕਰਕੇ।
ਮੈਂ ਚਾਲੀ ਦੇ ਵੇਚਣ ਨੂੰ ਫਿਰਦਾ, ਜਿੱਥੇ ਮੇਰਾ ਵੀ ਮਨ ਪੁੱਜਿਆ ਖੜਾ। ਚੱਲ ਹੋ ਜੂਗਾ ਜਦੋਂ ਲਿਆ ਆਇਆ ਕੋਈ। ਅੱਛਾ ਕੱਟੇ ਬਾਰੇ ਦੱਸੀ ਬਈ ਹੁਣ ਮੈਨੂੰ। ਹੈ ਵੀਰੇ ਲਿਆ ਮੈਨੂੰ ਤਾਂ ਕੋਈ ਨੀ, ਉੱਥੇ ਖੜਾ ਰਹਿੰਦਾ ਕੋਈ ਨਾ ਰਹਿੰਦਾ ਨਾ ਤੰਗ।
ਲੈ ਕੇ ਕੱਢ ਕੇ ਇੱਥੇ ਲੈ ਆਉਣੇ ਕੋਈ ਨਹੀਂ।
ਅੱਛਾ ਵੀਰੇ, ਇਹ ਕਿੰਨੇ ਚਿਰ ਦਾ ਬਾਈ?
ਇਹ ਅਠਾਰਾਂ ਮਹੀਨਿਆਂ ਦਾ ਹੋ ਗਿਆ ਜੀ ਉੱਨੀ ਤਰੀਕ ਨੂੰ।
ਉੱਨੀ ਤਰੀਕ ਨੂੰ। ਕਿਹੜੇ ਸੀਮਨ ਦਾ ਆ ਗਿਆ ਬਾਈ ਇਹ?
ਹਾਂਜੀ, ਇਹ ਕੋਏ ਨੂਰ ਦਾ ਜੀ।
ਕੋਹੀਨੂਰ ਤੋਂ ਤੋਰੀ ਬਾਈ।
ਹੂੰ ਹਾਂ, ਮਈਆਂ ਕ੍ਰਾਸ ਕਰਾਈਆਂ ਆਪਾਂ ਥੋੜੀ ਥੋੜੀਆਂ ਉੱਤੇ।
ਅੱਛਾ ਮਈਆਂ ਕ੍ਰੋਸ ਕਰਦਾ ਵੀਰੇ? ਠੀਕ ਹੈ। ਦੰਦੋਂ ਕਿਵੇਂ ਹੋ ਗਿਆ ਬਾਈ ਇਹ?
ਹਾਂਜੀ, ਦੰਦੋ ਖੀਰਾ ਜੀ, ਕੱਚਾ ਹੀ ਹਜੇ।
ਦੰਦੋ ਦੰਦੋ ਅੱਛਾ ਖੀਰਾ ਹੀ ਆ ਇਹ। ਠੀਕ ਹੈ। ਮੇਲੇ ਮੂਲੇ 'ਚ ਨਹੀਂ ਪਾਇਆ ਬਾਈ ਇਹ?
ਮੇਲੇ ਜਿਹਦਾ ਕੋਈ ਸ਼ੌਂਕੀ ਬੰਦਾ ਲੈ ਗਿਆ ਠੀਕ ਹੈ, ਨਹੀਂ ਤੇ ਮੇਲਾ ਵਿਖਾਵਾਂਗੇ ਇਹਨੂੰ ਆਪਾਂ।
ਮੇਲਾ ਵਿਖਾਵਾਂਗੇ। ਠੀਕ ਆ ਬਾਈ, ਉਦੋਂ ਵੱਡਿਆਂ ਨਹੀਂ ਪਊਗਾ ਫਿਰ ਹਨਾ ਬਾਈ।
ਹੂੰ ਹਾਂ, ਕਾ
ਹੂੰ ਅੱਛਾ ਅੱਜ ਕਿੰਨੇ ਦਾ ਦੇ ਦਿਆਂਗੇ ਬਾਈ ਇਹ?
ਇਹ ਮੁੱਲ ਦਾ ਪਝੱਤਰ ਹਜ਼ਾਰ ਦਾ ਦੇ ਦਾਂਗੇ ਆਪਾਂ।
ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਆ ਬਾਈ?
ਚੌਵੀ ਕਿਲੋ ਦਾ ਦੁੱਧ ਦਾ ਰਿਕਾਰਡ, ਲਾਈਵ ਰਿਕਾਰਡ ਉਹਦਾ ਜੀ, ਆਹ ਦੇਖ ਲਓ ਜੀ।
ਲਾਈਵ ਪਿਆ ਹੋਇਆ ਕੋਈ? ਠੀਕ ਆ ਬਾਈ, ਓਕੇ। ਮੂੰਹ ਮਾਂ ਦਾ ਵੀ ਜ਼ਿਆਦਾ ਬਹੁਤ ਆ ਨਾ।
ਬਹੁਤ ਜ਼ਿਆਦਾ।
ਹੂੰ, ਨਹੀਂ ਚੰਗਾ, ਬਰੀਡਿੰਗ ਤਿਆਰ ਕਰਨ ਲਈ ਕੱਟਾ ਲਾਹੇਵੰਦ ਆ ਹਨਾ।
ਹੂੰ ਚੌਵੀ ਕਿਲੋ ਚੈਨਲ ਤੇ ਲਾਈਵ ਪਿਆ ਆਪਣੇ ਕੋਲ, ਵੀਹ ਤੋਂ ਪਲੱਸ ਚੱਲੀ ਗਈ ਮੱਝ, ਬਾਈ ਕਿਲੋ ਦੇ ਆਪਣੇ ਚਲੋ ਚੱਲੀ ਗਈ ਮੱਝ, ਆਪਣੇ ਕੋਲੇ ਸੀ ਇਹਦੀ ਮਾਂ ਵੀ।
ਬਲਾ ਉਹ ਕਿੱਥੋਂ? ਅੱਛਾ, ਇਹਦੀ ਮਾਂ ਵੀ ਕੋਲੇ ਸੀ, ਹੁਣ ਉਹ ਕਿੱਥੇ ਚਲੀ ਗਈ?
ਹਾਂਜੀ, ਹੁਣ ਆਪਾਂ ਮੰਡ ਵਾਲੇ ਦਿੱਤੀ ਆਪਣੇ ਯਾਰ ਬੇਲੀ ਕੋਲੇ ਹਜੇ ਵੀ।
ਹਜੇ ਵੀ ਆਪਣੇ ਯਾਰ ਬੇਲੀ ਕੋਲ।
ਹਾਂ
ਠੀਕ ਹੈ, ਬਣਦੇ ਬਈ ਉਸੇ ਮੰਡ ਵਾਲੇ ਚਲੀ ਗਈ ਹੈ।
ਹਾਂ, ਮੰਡ ਵਾਲੇ ਗਈ ਚਲੀ।
ਠੀਕ ਆ ਬਈ, ਠੀਕ ਆ। ਵੀ ਕਹਿਣ ਤੋਂ ਭਾਵੇਂ ਆ ਵੀ ਆਪਾਂ ਪ੍ਰੋਪਰ ਦਿਖਾਵਾਂਗੇ ਪਿਛੋਕੜ ਦੋਕੜੇ ਦਾ।
ਹਾਂ ਹਾਂ, ਸਾਰਾ ਹੀ।
ਹੂੰ, ਸ਼ੁੱਧਤਾ ਬਹੁਤ ਆ ਕੱਟੇ ਦੇ ਵਿੱਚ ਯਾਰ। ਵੀਰੇ ਨੰਬਰ ਦੱਸੀ ਆਪਣਾ।
ਬਾਹਠ ਅੱਠ ਸੌ ਸੈਂਤੀ ਪਚਵੰਜਾ ਸੱਤ ਸੈਂਤੀ, ਬਾਹਠ ਅੱਠ ਸੈਂਤੀ ਪਚਵੰਜਾ ਸੱਤ ਸੈਂਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਵੀਰੇ ਨਾਲ ਤੁਸੀਂ ਮਿੱਤਰੋ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਹੈ।